ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਛਨਕਾਟਾ ਨਿਊਜ਼ ਤੇ ਗੱਲ ਕਰਾਂਗੇ ਪਿੰਡ ਲੋਹੀਆ ਦੀ। ਦੱਸ ਦਈਏ ਕਿ ਪਿੰਡ ਲੋਹੀਆ ਦੇ ਲੋਕਾਂ ਦੀ ਜਾਨ ਮੁੜ ਤੋਂ ਮੁੱਠੀ ਦੇ ਵਿੱਚ ਆ ਚੁੱਕੀ ਹੈ, ਕਿਉਂਕਿ ਹੁਣ ਮੁੜ ਤੋਂ ਪੰਜਾਬ ਦੇ ਵਿੱਚ ਹੜ੍ਹ ਵਰਗੇ ਹਾਲਾਤ ਨਾ ਬਣ ਸਕਣ, ਕਿਉਂਕਿ ਪਹਿਲਾਂ ਪਿੰਡ ਲੋਹੀਆ ਦੇ ਵਿੱਚ ਪਿਛਲੇ ਸਾਲ ਜੋ ਹੜ੍ਹ ਕਰਕੇ ਲੋਕਾਂ ਦਾ ਨੁਕਸਾਨ ਹੋਇਆ, ਲੋਕਾਂ ਦੀਆਂ ਫਸਲਾਂ ਦਾ, ਘਰਾਂ ਦਾ ਬੇਹੱਦ ਨੁਕਸਾਨ ਹੋਇਆ, ਜਿਸ ਕਰਕੇ ਹੁਣ ਮੁੜ ਪਿੰਡ ਲੋਹੀਆ ਦੇ ਲੋਕ ਜਿਹੜੇ ਕਿ ਉਹ ਡਰ ਦੇ ਮਾਹੌਲ ਦੇ ਵਿੱਚ ਜੀ ਰਹੇ ਨੇ। ਉਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਇੱਥੇ ਜਿਹੜਾ ਪਾੜ ਪਿਆ ਸੀ, ਜਿਹਦੇ ਚੱਲਦੇ ਪੂਰੇ ਪਿੰਡ ਦੇ ਵਿੱਚ ਦਸ ਦਸ ਫੁੱਟ ਦੇ ਕਰੀਬ ਪਾਣੀ ਭਰ ਚੁੱਕਿਆ ਸੀ, ਪਰ ਹਾਲੇ ਤੱਕ ਵੀ ਜਿਹੜਾ ਇੱਕ ਪਾੜ ਆ ਉਸ ਦਾ ਕੋਈ ਹੱਲ ਨਹੀਂ ਕੀਤਾ ਗਿਆ, ਕਿਉਂਕਿ ਲਗਾਤਾਰ ਪਹਾੜਾਂ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ। ਤਾਂ ਦੂਜੇ ਪਾਸੇ ਹੁਣ ਪਿੰਡ ਲੋਹੀਆ ਦੇ ਲੋਕ ਡਰੇ ਹੋਏ ਨੇ ਕਿ ਮੁੜ ਪਿਛਲੇ ਸਾਲ ਵਰਗੇ ਹਾਲਾਤ ਨਾ ਬਣ ਸਕਣ, ਜਿਸ ਦੇ ਮੱਦੇਨਜ਼ਰ ਇਹਨਾਂ ਪਿੰਡ ਦੇ ਲੋਕਾਂ ਦੇ ਵੱਲੋਂ ਜਿਹੜੀ ਕਿ ਝੋਨੇ ਦੀ ਫਸਲ ਵੀ ਨਹੀਂ ਬੀਜੀਗੀ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਇਸ ਪਾੜ ਦਾ ਹੱਲ ਨਹੀਂ ਹੁੰਦਾ ਉਹਨਾਂ ਦੇ ਮਨਾਂ ਦੇ ਵਿੱਚ ਡਰ ਬੈਠਿਆ ਹੋਇਆ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ।
ਦੋਸਤੋ, ਆਹ ਸੀ ਉਹ ਬੰਨ ਟੁੱਟਿਆ ਹੋਇਆ ਜਿਹੜਾ ਇੱਥੋਂ ਲਗਭਗ ਐਡਾ ਪਾੜ ਸੀਗਾ ਇਹ, ਜਿਹੜਾ ਕਿ ਆਹ ਇਲਾਕਾ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਇਹ ਜਿੰਨਾ ਇਲਾਕਾ ਤੁਹਾਡੀਆਂ ਦੂਰ ਤੱਕ ਨਿਗਾਹ ਦੇਖ ਰਹੇ ਹੋ, ਸਾਰਾ ਦਾ ਸਾਰਾ ਪਾਣੀ 'ਚ ਡੁੱਬਿਆ ਹੋਇਆ ਸੀਗਾ ਜੀ। ਪਿਛਲੇ ਸਾਲ ਲਗਭਗ ਇੱਕ ਸਾਲ ਹੋਣ ਤੇ ਆਇਆ। ਤੇ ਆਹ ਉਹ ਬਈ ਆ ਜਿਹੜਾ ਕਿ ਬਈ ਦਾ ਸਮੇਲ ਜਿਹੜਾ ਹੋ ਕੇ ਸਤਲੁਜ ਨਾਲ ਹੁੰਦਾ ਆ, ਫਿਰ ਇੱਥੇ ਓਵਰਫਲੋ ਹੋ ਕੇ ਆਹ ਜਿਹੜਾ ਬੰਨ ਆ ਇਹ ਤੋੜ ਦਿੰਦੀ ਆ। ਹਮੇਸ਼ਾ ਇਹੀ ਬੰਨ ਟੁੱਟਦਾ ਆ, ਕਿਉਂਕਿ ਗਲਤੀ ਇੱਕ ਵਾਰੀ ਹੋਈ ਹੋਵੇ ਨਾ ਤਾਂ ਬੰਦਾ ਦੂਜੇ ਵਾਰੀ ਸੁਧਾਰ ਲੈਂਦਾ, ਪਰ ਇੱਥੇ ਅਸੀਂ ਹਮੇਸ਼ਾ ਇਹ ਸੋਚਦੇ ਹਾਂ ਵੀ ਗਲਤੀਆਂ ਬਾਰ-ਬਾਰ ਕਰਨੀਆਂ ਤਾਂ ਸੁਧਾਰਦੀ ਵੀ ਹੈ ਨਹੀਂ। ਇਹ ਦੇਖ ਸਕਦੇ ਤੁਸੀਂ, ਇਹ ਐਡਾ ਵੱਡਾ ਪਾੜ ਹੈ ਇੱਥੋਂ ਲੈ ਕੇ ਉਹ ਲਗਭਗ ਖੂਹ ਦੀ ਮੋਟਰ ਤੱਕ। ਇਹ ਬੰਨ ਤੇ ਖੜੇ ਅੱਜ ਅਸੀਂ, ਤੇ ਇਹ ਬੰਨ ਲਗਭਗ ਤੁਸੀਂ ਇੱਥੋਂ ਨਿਗਾਹ ਮਾਰੋਗੇ ਨਾ, ਇਹ ਸਾਰਾ ਦਾ ਸਾਰਾ ਪਾਣੀ ਸੀ ਇੱਥੇ। ਓਹੋ, ਤੇ ਹਾਲਾਤ ਦੇਖੋ ਤੁਸੀਂ, ਉਹ ਪਰਲੇ ਪਾਸੇ ਵੀ ਟੁੱਟਿਆ ਹੋਇਆ, ਇੱਧਰ ਵੀ ਅੱਧਾ ਉੱਧਰ ਮਾਰ ਕਰ ਗਿਆ, ਇੱਧਰ ਮਾਰ ਕਰ ਗਿਆ, ਪਰ ਇਹਦੀ ਸਾਰ ਕਿਸੇ ਨੇ ਨਹੀਂ ਲਈ। ਸੋ ਸਰਕਾਰਾਂ ਅੱਗੇ ਬੇਨਤੀ ਕਰਦੇ ਹਾਂ ਵੀ ਹੁਣੇ ਸਾਰ ਲੈ ਲਓ, ਕੱਲ੍ਹ ਨੂੰ ਨੁਕਸਾਨ ਹੋਣ ਦੀ ਬਜਾਏ ਆਪਾਂ ਪਹਿਲਾਂ ਹੀ ਬਚਾ ਲਈਏ ਪਰਿਵਾਰਾਂ ਨੂੰ, ਆਪਣੇ ਲੋਕਾਂ ਨੂੰ, ਕਿਉਂਕਿ ਮੇਨ ਚੀਜ਼ ਗੱਲ ਆ, ਬਾਅਦ 'ਚ ਅਸੀਂ ਰੌਲਾ ਬਹੁਤ ਪਾਉਂਦੇ ਹਾਂ ਵੀ ਕੋਈ ਕਿਸਾਨ ਖੁਦਕੁਸ਼ੀ ਕਰ ਗਿਆ, ਕੋਈ ਆਹ ਆਫਤ ਆ ਗਈ, ਕੋਈ ਆਹ ਚੀਜ਼ ਆ ਗਈ, ਕਿਉਂਕਿ ਅਸੀਂ ਪਹਿਲਾਂ ਹੀ ਉਸ ਚੀਜ਼ ਨੂੰ ਅਸੀਂ ਨਹੀਂ ਦੇਖਦੇ। ਤੇ ਸੋ ਪਲੀਜ਼ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਤਾਂ ਜੋ ਸਰਕਾਰਾਂ ਤੱਕ ਜ਼ਰੂਰ ਪਹੁੰਚੇ, ਭਗਵੰਤ ਮਾਨ ਸਾਹਿਬ ਤੱਕ ਪਹੁੰਚੇ। ਮਾਨ ਸਾਹਿਬ, ਤੁਹਾਨੂੰ ਤੁਹਾਡੇ ਸਾਨੂੰ ਤੁਹਾਡੇ ਤੇ ਬਹੁਤ ਜ਼ਿਆਦਾ ਮਾਣ ਆ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇਹ ਚੀਜ਼ ਦੀ ਸਾਰ ਹੁਣੇ ਲੈ ਲਓ, ਵੀ ਹੋ ਸਕਦਾ ਵੀ ਆਉਣ ਵਾਲੇ ਸਮੇਂ 'ਚ ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਅਸੀਂ ਅਰਦਾਸ ਕਰਦੇ ਨਾ ਹੋਵੇ, ਪਰ ਜੇ ਹੁੰਦੀ ਹੈ ਤਾਂ ਪਲੀਜ਼ ਇਹਨੂੰ ਰੋਕਿਆ ਜਾ ਸਕੇ। ਪਲੀਜ਼ ਬੇਨਤੀ ਹੈ ਜੀ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।
ਖੈਰ, ਹੁਣ ਦੇਖਣਾ ਹੋਵੇਗਾ, ਕਿਉਂਕਿ ਪਿੰਡ ਦੇ ਲੋਕ ਤਾਂ ਪਹਿਲਾਂ ਹੀ ਡਰੇ ਹੋਏ ਨੇ। ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਜਾਵੇ, ਉਹ ਵੀ ਡਰੇ ਹੋਏ ਨੇ, ਕਿਉਂਕਿ ਜਦੋਂ ਪਾਣੀ ਦਾ ਪੱਧਰ ਵੱਧਦਾ ਤਾਂ ਦੇਖਿਆ ਜਾਂਦਾ ਕਿ ਦਰਿਆਵਾਂ ਦੇ ਵਿੱਚ, ਨਦੀਆਂ ਦੇ ਵਿੱਚ, ਸੂਇਆਂ ਦੇ ਵਿੱਚ ਜਿਹੜਾ ਕਿ ਪਾੜ ਪੈ ਜਾਂਦਾ, ਜਿਸ ਕਰਕੇ ਲੋਕਾਂ ਦੇ ਪਿੰਡਾਂ ਦੇ ਵਿੱਚ ਪਾਣੀ ਭਰ ਜਾਂਦਾ ਤੇ ਲੋਕਾਂ ਦਾ ਬੇਹੱਦ ਨੁਕਸਾਨ ਹੁੰਦਾ। ਤਾਂ ਦੇਖਣਾ ਹੋਵੇਗਾ ਕਿ ਇਸ ਨੁਕਸਾਨ ਨੂੰ ਹੋਣ ਤੋਂ ਬਚਾਉਣ ਦੇ ਵਾਸਤੇ ਸਰਕਾਰਾਂ ਦੇ ਵੱਲੋਂ ਪਹਿਲਾਂ ਕਿਹੜੇ ਪੁਖਤੇ ਪ੍ਰਬੰਧ ਉਹ ਕੀਤੇ ਜਾਣਗੇ, ਕੀ ਨਾ ਪਿੰਡਾਂ ਵਾਲਿਆਂ ਦੀ ਸਾਰ ਲਈ ਜਾਵੇਗੀ, ਕਿਉਂਕਿ ਦੇਖਿਆ ਜਾਂਦਾ ਕਿ ਜਦੋਂ ਅਜਿਹੇ ਹਾਲਾਤ ਬਣ ਜਾਂਦੇ ਨੇ, ਉਹ ਤਾਂ ਫਿਰ ਸਿਆਸੀ ਵੱਡੇ ਵੱਡੇ ਲੀਡਰ ਵੀ ਆਪਣੇ ਪਜਾਮਿਆਂ ਨੂੰ ਚਾੜ ਕੇ ਇਹਨਾਂ ਪਾਣੀ ਦੇ ਵਿੱਚ ਜਾ ਕੇ ਲੋਕਾਂ ਦਾ ਹਾਲ ਚਾਲ ਜਾਣਦੇ ਨੇ, ਪਰ ਇਸ ਨੂੰ ਰੋਕਣ ਤੋਂ ਪਹਿਲਾਂ ਉਹ ਲੋਕਾਂ ਨਾਲ ਮੁਲਾਕਾਤ ਕਿਉਂ ਨਹੀਂ ਕਰਦੇ, ਤਾਂ ਕਿ ਇਸ ਮਸਲੇ ਦਾ ਪਹਿਲਾਂ ਹੀ ਹੱਲ ਹੋ ਸਕੇ। Bureau report, Chankata news.